ਪਿੰਡ 'ਚ ਚਲੋ ਮਾੜੇ ਮੋਟੇ ਝੇਡਾਂ ਹੋ ਗਈਆਂ ਉਦੋਂ ਜੀ।
ਕੀ ਕੀ ਕਹਿੰਦੇ?
ਉਹ ਤਾਂ ਮਤਲਬ ਕਹਿੰਦੇ ਬੱਕਰੀਆਂ ਵਾਲਾ ਜਾਂ ਕਿਵੇਂ ਵੀ ਕਹਿੰਦੇ ਝੇੜ ਦੇ ਵਿੱਚ।
ਮਾਂ ਮੈਨੂੰ ਕੀ ਕਹੀ ਜਾਂਦੇ, ਆਪ ਨੂੰ ਵੀ ਐ ਸੰਗ ਸ਼ਰਮ ਜੀ?
ਨਹੀਂ ਨਹੀਂ ਜੀ, ਆਪਾਂ ਮੰਨੀ ਨਹੀਂ ਕਦੇ ਜੀ ਸਰ।
ਹਾਂ,
ਬਾਕੀ ਪਹਿਲਾਂ ਤੋਂ ਹੀ ਆਪਾਂ ਤਾਂ ਜਦੋਂ ਛੋਟੇ ਹੁੰਦੇ ਸੀ ਉਦੋਂ ਪਹਿਲਾਂ ਡੈਰੀ ਤੇ ਲੱਗੇ ਰਹੇ ਹਾਂ ਜੀ, ਇੱਥੇ ਸ਼ੁਰੂ ਤੋਂ ਹੀ ਆਪਾਂ ਦਾ ਕੰਮ 'ਚ ਹੀ ਹੈ ਜੀ।
ਵੀ ਉਹ ਧੌਣ ਚ ਕਿੱਲਾ ਜਿਹਾ ਨਹੀਂ ਰੱਖਿਆ।
ਹਾਂਜੀ ਹਾਂਜੀ। ਮੈਨੂੰ ਵੀ ਮੰਨ ਲਓ 8 ਸਾਲ ਹੋ ਗਏ ਜੌਬ ਕਰਦੇ ਨੂੰ ਪ੍ਰਾਈਵੇਟ, ਨਾਲ ਨਾਲ ਇਹਦੇ ਮੈਨੂੰ 1.5 ਸਾਲ ਹੋਇਆ ਜੀ। ਕੋਈ ਵੀ ਕੰਮ ਆ ਪ੍ਰਾਈਵੇਟ, ਮੰਨ ਲਓ ਜੌਬ ਵਗੈਰਾ ਦੀ ਤਨਖਾਹਾਂ ਤੁਹਾਨੂੰ ਪਤਾ ਹੀ 5-7 ਹਜ਼ਾਰ ਤੋਂ ਵੱਧ ਕੋਈ ਦਿੰਦਾ ਨਹੀਂ ਜੀ। ਮੰਨ ਲਓ ਇੱਕ ਬੱਕਰੀ ਮਹੀਨੇ ਦਾ 10,000 ਰੁਪਈਆ ਛੱਡਦੇ ਆ ਜੀ, ਆਪਾਂ ਬੱਚੇ ਵੇਚਦੇ ਆ ਉਹਦੇ ਗਾਹਾਂ 6 ਮਹੀਨੇ ਤਿਆਰ ਕਰਕੇ ਆਪਦਾ ਖਰਚਾ ਕੱਢ ਕੇ ਜੀ।
ਠੀਕ ਹੈ।
ਮੰਨ ਲਓ 5-7 ਬੱਕਰੀਆਂ ਦੀ ਲੱਖ ਕੁ ਰੁਪਈਆ ਕਮਾਈ ਹੈਗੀ ਹੈ ਜੀ ਸਾਲ ਦੀ। ਅਸੀਂ ਬੱਕਰੀਆਂ ਲਿਆ ਕੇ ਕੇਰਾ ਨੀਚੇ ਰੱਖੀਆਂ ਜੀ, ਦਰਵਾਜ਼ੇ ਦੇ ਨੀਚੇ।
ਹਾਂ।
ਹਾਂਜੀ। ਤੇ ਉਹ ਦੇਖਿਆ ਉਦੋਂ ਗਰਮੀ ਦੀ ਰੁੱਤ ਸੀਗੀ ਜਦੋਂ, ਤੇ ਲੱਗਿਆ ਵੀ ਇਹ ਸਾਹ ਘੁੱਟਦਾ ਵੀ ਇਹਨਾਂ ਦਾ, ਵੀ ਗਰਮੀ ਝੱਲੀ ਨਹੀਂ ਜਾਂਦੀ ਇਹਨਾਂ ਤੋਂ। ਤੇ ਸੋਚਿਆ ਵੀ ਇੱਕ ਦੋ ਦਿਨ ਆਪਾਂ ਛੱਤ ਤੇ ਰੱਖ ਕੇ ਦੇਖਦੇ ਹਾਂ ਚਲੋ ਤਾਂ। ਤੇ ਇੱਥੇ ਵਧੀਆ ਖੁੱਲਾ ਡੁੱਲਾ ਭੱਜਦੀਆਂ ਫਿਰੀਆਂ ਜੀ, ਇੱਥੇ ਇਹਨਾਂ ਨੂੰ ਵਧੀਆ ਲੱਗਿਆ ਜੀ। ਫਿਰ ਆਪਾਂ ਫਿਰ ਇੱਥੇ ਹੀ ਸੋਚ ਲਿਆ ਜੀ ਵੀ ਆਪਾਂ ਇੱਥੇ ਹੀ ਆਸੇ-ਪਾਸੇ ਬਾੜ ਕਰਕੇ ਵੀ ਇੱਥੇ ਹੀ ਰੱਖਦੇ ਹਾਂ ਜੀ।
ਪਰਿਵਾਰ ਨੇ ਸਾਥ ਦਿੱਤਾ ਸੀ ਪਹਿਲੇ ਦਿਨ?
ਹਾਂਜੀ, ਮੈਂ ਤਾਂ ਚਲੋ ਡੈਡੀ ਸਾਹਿਬ ਨੂੰ ਆਈਂ ਕਿਹਾ ਸੀ ਵੀ ਇੱਕ ਬੱਕਰੀ ਲਿਆਉਣੀ ਜੀ, ਆਪਾਂ ਰੱਖ ਲੈਂਦੇ ਹਾਂ। ਚਲੋ ਡੈਡੀ ਕਹਿੰਦੇ ਜਦੋਂ ਇੱਕ ਲੈ ਕੇ ਆਉਣੀ ਹੈ ਵੀ 4-5 ਹੀ ਲਿਆਉਣੇ, ਇੱਕ ਦੀ ਵੀ ਉਨੀ ਦੇਖਭਾਲ ਕਰਨੀ ਪਊ, ਪੰਜ ਦੀ ਵੀ ਉਨੀ ਕਰਨੀ ਪਊ ਜੀ।
ਹਾਂ।
ਬੀਟਲ ਆਪਣੇ ਕੋਲੇ ਨਸਲ, ਇਹ ਆਪਣੇ ਪੰਜਾਬ ਦੇ ਵਿੱਚ ਬਹੁਤ ਪਾਈ ਜਾਂਦੀ ਹੈ ਜੀ ਤੇ ਮਹਿੰਗੀ ਵੀ ਹੈ ਜੀ।
ਜਦੋਂ ਵੀ ਲੋੜ ਆ ਉਦੋਂ ਹੀ ਵੇਚ ਸਕਦੇ ਹਾਂ ਆਪਾਂ। ਅੱਜ ਆਪਾਂ ਨੂੰ 10-20 ਹਜ਼ਾਰ ਰੁਪਏ ਦੀ ਲੋੜ ਆ, ਇੱਕ ਨਗ ਲਿਜਾਓ, ਵੇਚੋ, ਆਪਦੀ ਕਬੀਲਦਾਰੀ ਸੈੱਟ ਕਰੋ।
ਕਬੀਲਦਾਰੀ ਚਲੋ, ਮਤਲਬ ਇਹ ਕਹਿ ਸਕਦੇ ਵੀ ਤੁਰਦੇ ਫਿਰਦੇ ਪੈਸੇ ਆ।
ਹਾਂਜੀ, ਕਦੋਂ ਮਰਜ਼ੀ ਵੇਚ ਲਓ। ਛੋਟਾ ਬੱਚਾ ਵੇਖ ਲਓ ਕਿਵੇਂ ਹੁਣ ਉਹ ਆਪਣੇ ਮੇਮਣੇ ਆ ਛੋਟੇ, 2-2 ਮਹੀਨੇ ਦੇ, ਅੱਜ 15-15 ਹਜ਼ਾਰ ਰੁਪਏ ਦੀਆਂ ਪੱਠਾਂ।
ਹਾਂ।
ਇਹ ਤਾਂ ਆਪਣੇ ਦਿਮਾਗ ਤੋਂ ਹੀ ਸੋਚਿਆ ਜੀ। ਇਹ ਸਾਰਾ ਖੁੱਲ੍ਹਾ ਹੀ ਸੀਗਾ ਜੀ, ਆ ਵੀ ਆਪਾਂ ਬਾਅਦ ਚ ਉਹ ਕਰਿਆ ਜੀ। ਜਦੋਂ ਮੀਂਹ ਆਉਂਦਾ ਤਾਂ ਇਹਦੇ ਵਿੱਚ ਭੱਜ ਕੇ ਵੜ ਜਾਂਦੇ ਜੀ, ਜਿਵੇਂ ਮੇਮਣੇ ਆ ਛੋਟੇ ਜੀ, ਉਹਨਾਂ ਨੂੰ ਇੱਧਰ ਕਰ ਦਿੰਦੇ ਜੀ ਆਪਾਂ ਜਦੋਂ ਬੱਕਰੀ ਸੂੰਦੀ ਆ ਜੀ।
ਅੱਛਾ, ਇਹਦੇ ਇਹਦੇ ਵਿੱਚ ਮੇਮਣੇ ਹੁੰਦੇ ਫਿਰ?
ਹਾਂਜੀ,
ਕਾਨਿਆਂ ਦੀ ਛੱਤ ਇੱਧਰ ਵੀ ਕਾਨੇ, ਇੱਧਰ ਵੀ ਸਾਰੇ ਕਾਨਿਆਂ ਵਾਲੀ ਹੈ।
ਕੰਨ ਹੀ ਹੈ ਜੀ ਸਾਰੇ। ਹਾਂਜੀ, ਇਹ ਗਰਮੀ ਦੇ ਵਿੱਚ ਠੰਡੀ ਰਹਿੰਦੀ ਹੈ ਜੀ, ਸਿਆਲਾਂ ਦੇ ਵਿੱਚ ਨਿੱਘੀ ਰਹਿੰਦੀ ਹੈ ਜੀ।
ਇਹ ਕਿਉਂ? ਹਾਂ। ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਸਹਾਇਕ ਧੰਦਿਆਂ ਬਾਰੇ ਅਕਸਰ ਸੁਣਦੇ ਹਾਂ, ਵੱਖ-ਵੱਖ ਫਾਰਮਿੰਗ ਬਾਰੇ ਜਿਹੜਾ ਅਕਸਰ ਸੁਣਦੇ ਹਾਂ, ਪਰ ਅੱਜ ਇੱਕ ਬੱਕਰੀ ਫਾਰਮ ਨੂੰ ਲੈ ਕੇ ਵੱਖਰੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਕਹਾਣੀ ਇੱਕ ਨੌਜਵਾਨ ਦੀ ਆ ਜਿਹਨੇ ਬੱਕਰੀ ਫਾਰਮ ਦੀ ਸ਼ੁਰੂਆਤ ਆਪਣੇ ਘਰ ਦੀ ਛੱਤ ਤੋਂ ਕੀਤੀ ਆ, ਕਿਉਂਕਿ ਅਕਸਰ ਜਦੋਂ ਫਾਰਮਿੰਗ ਕਰਨੀ ਹੁੰਦੀ ਹੈ ਤਾਂ ਇਹ ਵੀ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਦਿੱਕਤ ਸਾਹਮਣੇ ਆਉਂਦੀ ਹੈ ਕਿ ਸਾਡੇ ਕੋਲੇ ਜਗ੍ਹਾ ਨਹੀਂ। ਪਰ ਇਹਨਾਂ ਕਠਿਨਾਈਆਂ ਨੂੰ ਪਾਸੇ ਕਰਦੇ ਇਸ ਨੌਜਵਾਨ ਨੇ ਬੱਕਰੀ ਫਾਰਮ ਦੀ ਸ਼ੁਰੂਆਤ ਜਿਹੜੀ ਆ ਉਹ ਇੱਕ ਘਰ ਦੀ ਛੱਤ ਤੋਂ ਸ਼ੁਰੂ ਕੀਤੀ ਆ। ਭੁਪਿੰਦਰ ਸਿੰਘ ਮੇਰੇ ਨਾਲ ਆ, ਬਾਈ ਦੇ ਨਾਲ ਗੱਲਬਾਤ ਜਿਹੜੀ ਆ ਕਰਾਂਗੇ। ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਭੁਪਿੰਦਰ ਬਾਈ, ਸਭ ਤੋਂ ਪਹਿਲਾਂ ਸਵਾਗਤ ਆ ਰਿਹਾ ਮੇਰਾ। ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਹਾਂਜੀ, ਵਧੀਆ ਜੀ।
ਅੱਛਾ, ਪਹਿਲਾਂ ਤਾਂ ਇਹ ਦੱਸੋ, ਇਹ ਸੋਚ ਕਿੱਥੋਂ ਆਈ? ਕਿਉਂਕਿ ਦੇਖੋ ਬੱਕਰੀ ਫਾਰਮ ਅਸੀਂ ਬੜੇ ਕਵਰ ਕੀਤੇ ਹਨਾ, ਪਰ ਇਹ ਵੱਖਰੀ ਜੀ ਸੋਚ ਵੀ ਯਾਰ ਕਿਉਂ ਨਾ ਛੱਤ ਤੇ ਰੱਖਿਆ ਜਾਵੇ।
ਮੰਨ ਲਓ ਜੀ ਆਪਾਂ ਪਲੱਸ 2 ਤੋਂ ਬਾਅਦ ਫਰੀ ਸੀਗੇ ਘਰੇ, ਨਾਲ ਨਾਲ ਮੈਂ ਜੋਬ ਵੀ ਕਰਦਾ ਜੀ ਹਸਪੀਟਲ ਦੇ ਵਿੱਚ।
ਹੂੰ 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 ਹੂੰ
ਤਾਂ ਸੋਚਿਆ ਵੀ ਨਾਲ ਨਾਲ ਕੁਛ ਕੀਤਾ ਜਾਵੇ ਜੀ ਆਪਦਾ, ਵੀ ਪ੍ਰਾਈਵੇਟ 'ਚ ਕਿੰਨਾ ਕੁ ਟਾਈਮ ਆਪਾਂ ਉਹ ਕਰਾਂਗੇ।
ਹੂੰ ਹੂੰ
ਤੇ ਉਸ ਤੋਂ ਬਾਅਦ ਅਸੀਂ ਸੋਚਿਆ ਵੀ ਚਲੋ ਬੱਕਰੀਆਂ ਲੈ ਆਉਣੇ ਜੀ ਪੰਜ ਚਾਰ।
ਹੂੰ
ਅਸੀਂ ਬੱਕਰੀਆਂ ਲਿਆ ਕੇ ਕੇਰਾ ਨੀਚੇ ਰੱਖੀਆਂ ਜੀ, ਦਰਵਾਜ਼ੇ ਦੇ ਨੀਚੇ।
ਥੱਲੇ ਰੱਖੀਆਂ। ਹਾਂ।
ਹਾਂਜੀ। ਤੇ ਉਹ ਦੇਖਿਆ ਉਦੋਂ ਗਰਮੀ ਦੀ ਰੁੱਤ ਸੀਗੀ ਜਦੋਂ, ਤੇ ਲੱਗਿਆ ਵੀ ਇਹ ਸਾਹ ਘੁੱਟਦਾ ਵੀ ਇਹਨਾਂ ਦਾ, ਵੀ ਗਰਮੀ ਝੱਲੀ ਨਹੀਂ ਜਾਂਦੀ ਇਹਨਾਂ ਤੋਂ।
ਹੂੰ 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 ਹੂੰ
ਤੇ ਫਿਰ ਇਹ ਸੋਚਿਆ ਵੀ ਜਦੋਂ ਲਾਈਟ ਭੱਜ ਜਾਂਦੀ ਹੈ, ਚਲੋ ਆਪੇ ਆਪਾਂ ਉੱਪਰ ਮੰਜਾ ਡਾਹ ਲੈਣੇ ਆ, ਛੱਤ ਤੇ ਹਵਾ ਆਉਂਦੀ ਹੈ ਵਧੀਆ ਠੰਡੀ ਰਾਤ ਨੂੰ ਜੀ।
ਹੂੰ ਹਾਂ ਹਾਂ ਹਾਂ
ਤੇ ਸੋਚਿਆ ਵੀ ਇੱਕ ਦੋ ਦਿਨ ਆਪਾਂ ਛੱਤ ਤੇ ਰੱਖ ਕੇ ਦੇਖਦੇ ਹਾਂ ਚਲੋ ਤਾਂ ਹਾਂ।
ਹੂੰ ਹੂੰ
ਤੇ ਇੱਥੇ ਵਧੀਆ ਖੁੱਲ੍ਹਾ ਡੁੱਲਾ ਭੱਜਦਿਆਂ ਫਿਰੀਆਂ ਜੀ, ਇੱਥੇ ਇਹਨਾਂ ਨੂੰ ਵਧੀਆ ਲੱਗਿਆ ਜੀ।
ਹੂੰ ਹੂੰ
ਫਿਰ ਆਪਾਂ ਇੱਥੇ ਹੀ ਸੋਚ ਲਿਆ ਜੀ ਵੀ ਆਪਾਂ ਇੱਥੇ ਹੀ ਆਸੇ ਪਾਸੇ ਬਾੜ ਕਰਕੇ ਵੀ ਇੱਥੇ ਹੀ ਰੱਖਦੇ ਹਾਂ ਜੀ।
ਹੂੰ ਅੱਛਾ, ਉਦੋਂ ਉੱਪਰ ਬਿਲਕੁਲ ਸਾਫ਼ ਸੀ ਜਾਂ ਉਦੋਂ ਕਾਨੇ ਕੁਨੇ ਪਾ ਕੇ ਰੱਖੀ ਸੀ ਜਾਂ?
ਪਲੇਨ ਜਗ੍ਹਾ ਹੀ ਸੀ, ਸਾਫ਼ ਸੀ ਜਮਾਂ ਜੀ।
ਹਾਂ।
ਫਰਸ਼ ਵੀ ਬਾਅਦ ਚ ਲਵਾਈ ਹੈ ਜੀ।
ਅੱਛਾ।
ਹਾਂਜੀ, ਇਹਨਾਂ ਵਾਸਤੇ ਹੀ ਲਵਾਈ ਹੈ।
ਅੱਛਾ, ਬਾਅਦ ਦੇ ਵਿੱਚ ਇਹ ਕਿੱਥੋਂ ਆਈ ਸੀ ਸਕੀਮ, ਸੋਚ ਕਿੱਥੋਂ ਆਈ ਸੀ ਵੀ ਯਾਰ ਬੱਕਰੀ ਫਾਰਮ ਵੱਲ ਰੁਝਾਨ ਕੀਤਾ ਜਾਵੇ ਜਾਂ ਕੁਛ ਨਾ ਕੁਛ ਇਹਦੇ ਵਿੱਚ ਸੋਚਿਆ ਜਾਵੇ?
ਮੰਨ ਲਓ ਅੱਜ ਕੱਲ੍ਹ ਜੀ ਕੋਈ ਵੀ ਕੰਮ ਆ ਪ੍ਰਾਈਵੇਟ, ਮੰਨ ਲਓ ਜੋਬ ਵਗੈਰਾ ਦੀ ਤਨਖਾਹਾਂ ਤੁਹਾਨੂੰ ਪਤਾ ਹੀ 5-7 ਹਜ਼ਾਰ ਤੋਂ ਵੱਧ ਕੋਈ ਦਿੰਦਾ ਨਹੀਂ ਜੀ।
ਹੂੰ ਹੂੰ ਹੂੰ
ਬਾਕੀ ਇਹ ਕੰਮ ਦੇ ਵਿੱਚ ਹੁਣ ਮੰਨ ਲਓ ਵੀਡੀਓ ਵਗੈਰਾ ਵੀ ਆਪਾਂ ਦੇਖਦੇ ਹਾਂ ਜੀ, ਫਾਰਮ ਵੀ ਦੇਖੇ ਵੀ ਵੱਡੇ ਵੱਡੇ ਫਾਰਮ ਪਏ ਹੋਏ ਇਹਨਾਂ ਦੀ, ਸਬਸਿਡੀ ਵੀ ਇਹਨਾਂ 'ਤੇ ਮਿਲਦੀ ਹੈ ਜੀ।
ਹੂੰ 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 ਹੂੰ
ਤਾਂ ਉਸ ਬਾਰੇ ਸੋਚਿਆ ਵੀ ਆਪਾਂ ਬੱਕਰੀ ਫਾਰਮ ਕੀਤਾ ਜਾਵੇ ਵੀ ਆਪਾਂ ਕੇਰਾਂ ਛੋਟੇ ਕੰਮ ਤੋਂ ਸ਼ੁਰੂ ਹੋ ਕੇ ਵੀ ਆਪਾਂ ਜੇ ਅੱਜ ਹੀ ਵੱਡਾ ਕੰਮ ਉਹ ਕਰਦੇ ਹਾਂ ਤਾਂ ਉਹਦੇ ਵਿੱਚ ਕਈ ਵਾਰ ਕੱਲ੍ਹ ਨੂੰ ਘਾਟਾ ਹੀ ਪੈ ਸਕਦਾ ਜੀ।
ਹੂੰ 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 ਬਿਲਕੁਲ।
ਅਤੇ ਆਪਾਂ ਸੋਚਿਆ ਵੀ ਘੱਟ ਤੋਂ ਸ਼ੁਰੂ ਕਰਕੇ ਅੱਗੇ ਵਧਾਵਾਂਗੇ ਇਹਨੂੰ ਹੌਲੀ ਹੌਲੀ।
ਹੂੰ ਪਰਿਵਾਰ ਨੇ ਫਿਰ ਸਹਿਯੋਗ ਕਿਵੇਂ ਰਿਹਾ? ਕਿਉਂਕਿ ਕਈ ਵਾਰੀ ਹੁੰਦਾ ਜੀ ਇਹ ਕੰਮ ਨੂੰ ਲੈ ਕੇ ਕਿ ਯਾਰ ਐਸੇ ਕੰਮ ਤੋਂ ਕੀ ਕਰਨਾ ਜਾਂ ਕੀ ਕਰਨਾ ਬੱਕਰੀਆਂ, ਇਹ ਤਾਂ ਆਪਣਾ ਕਿੱਤਾ ਨਹੀਂ, ਆਪਣਾ ਕੰਮ ਨਹੀਂ। ਪਰਿਵਾਰ ਨੇ ਸਾਥ ਦਿੱਤਾ ਸੀ ਪਹਿਲੇ ਦਿਨ ਤੋਂ?
ਹਾਂਜੀ, ਮੈਂ ਤਾਂ ਚਲੋ ਡੈਡੀ ਸਾਹਿਬ ਨੂੰ ਐਂ ਕਿਹਾ ਸੀ ਵੀ ਇੱਕ ਬੱਕਰੀ ਲਿਆਉਣੀ ਜੀ, ਆਪਾਂ ਰੱਖ ਲੈਂਦੇ ਹਾਂ ਚਲੋ।
ਹਾਂ
ਡੈਡੀ ਕਹਿੰਦੇ ਜਦੋਂ ਇੱਕ ਲੈ ਕੇ ਆਉਣੀ ਹੈ ਵੀ ਚਾਰ ਪੰਜ ਹੀ ਲਿਆਉਣੇ, ਇੱਕ ਦੀ ਵੀ ਉਨੀ ਦੇਖਭਾਲ ਕਰਨੀ ਪਊ, ਪੰਜ ਦੀ ਵੀ ਉਨੀ ਕਰਨੀ ਪਊ ਜੀ।
ਹਾਂ ਹਾਂ ਹੂੰ ਪਰਿਵਾਰ।
ਪੂਰਾ ਸਹਿਯੋਗ ਸੀਗਾ ਜੀ ਘਰੋਂ ਆਪਾਂ ਨੂੰ, ਸਪੋਰਟ ਸੀ ਪੂਰੀ। ਹਾਂਜੀ।
ਅੱਛਾ, ਇੱਕ ਚੀਜ਼ ਦੱਸਿਓ, ਜਦੋਂ ਕਿਉਂਕਿ ਸਾਡਾ ਇਹ ਹੁੰਦਾ ਵੀ ਇਕੱਲਾ ਪਰਿਵਾਰ ਨਹੀਂ, ਆਲਾ ਦੁਆਲਾ ਵੀ ਬੜਾ ਮੈਟਰ ਕਰਦਾ ਹੈ। ਜਦੋਂ ਆਲੇ ਦੁਆਲੇ 'ਚ ਹੀ ਸੋਚੀ ਜਾਂ ਫਿਰ ਤਾਂ ਦੇਖਿਆ ਤਾਂ ਫਿਰ ਆਂਢ ਗੁਆਂਢ ਨੇ ਨਹੀਂ ਕਿਹਾ ਕਿ ਆਹ ਕਿਹੜੇ ਤੂੰ ਕੰਮਾਂ ਦੇ ਵਿੱਚ ਪੈ ਗਿਆ, ਚੰਗਾ ਭਲਾ ਆਪਦੀ ਨੌਕਰੀ ਕਿਨੇ ਉੱਧਰ ਰਹਿ?
ਨਹੀਂ, ਆਂਢ ਗੁਆਂਢ ਨੇ ਤਾਂ ਨਹੀਂ ਕਿਹਾ ਜੀ ਆਪਾਂ ਨੂੰ, ਕਿਉਂਕਿ ਜੇ ਆਪਾਂ ਨੀਚੇ ਰਹਿੰਦੇ ਤਾਂ ਮੁਸ਼ਕ ਵਗੈਰਾ ਆਉਂਦਾ ਗਾ ਜੀ ਘਰੇ ਆਪਾਂ ਨੂੰ।
ਹੂੰ ਹੂੰ ਹੂੰ
ਇੱਥੇ ਖੁੱਲ੍ਹੀ ਹਵਾ ਗੀ, ਜੋ ਵੀ ਹੁੰਦਾ ਮੁਸ਼ਕ ਵਗੈਰਾ ਉੱਡ ਜਾਂਦਾ ਜੀ ਹਵਾ ਦੇ ਵਿੱਚ।
ਹੂੰ
ਬਾਕੀ ਪਿੰਡ 'ਚ ਤਾਂ ਚਲੋ ਮਾੜੇ ਮੋਟੇ ਝੇਡਾਂ ਹੋ ਗਈਆਂ ਉਦੋਂ ਜੀ, ਉਹ ਤਾਂ ਮਤਲਬ ਕਹਿੰਦੇ ਬੱਕਰੀਆਂ ਵਾਲਾ ਜਾਂ ਕਿਵੇਂ ਵੀ ਕਹਿ ਦਿੰਦੇ ਝੇੜ ਦੇ ਵਿੱਚ, ਅਤੇ ਹੁਣ ਕੋਈ ਪ੍ਰੋਬਲਮ ਨਹੀਂ ਜੀ।
ਕੀ ਕੀ ਕਹਿੰਦੇ ਸੀ? ਹਾਂ। ਤੇ ਆਪ ਨੂੰ ਨਹੀਂ ਫਿਰ ਸੰਗ ਸ਼ਰਮ ਜੀ ਜਦੋਂ ਕਹਿੰਦੇ ਸੀ ਵੀ ਯਾਰ ਆਹ ਮੈਨੂੰ ਕੀ ਕਹੀ ਜਾਂਦੇ, ਆਪ ਨੂੰ ਨਹੀਂ ਆਇਆ ਸੰਗ ਸ਼ਰਮ ਜੀ?
ਨਹੀਂ ਨਹੀਂ ਜੀ, ਆਪਾਂ ਮੰਨੀ ਨਹੀਂ ਕਦੇ ਜੀ ਸ਼ਰਮ।
ਹਾਂ, ਸੰਗ ਸ਼ਰਮ ਨਹੀਂ।
ਨਹੀਂ ਜੀ।
ਅੱਛਾ, ਫਿਰ ਇਹਦੇ ਵਿੱਚ ਕਿਸ ਤਰ੍ਹਾਂ ਦਾ ਇਹ ਫਾਰਮਿੰਗ ਦੀ ਜੇ ਗੱਲ ਕਰਾਂ ਤਾਂ ਕਿਸ ਤਰ੍ਹਾਂ ਦੀ ਹੈ ਫਾਰਮਿੰਗ ਇਹ, ਕਿ ਫਾਇਦੇ ਦਾ ਧੰਦਾ ਹੈ, ਲਾਹੇਵੰਦ ਧੰਦਾ ਹੈ ਜਾਂ ਕਿਵੇਂ ਆ?
ਬਾਕੀ ਜਿਹਨੇ ਸਹੀ ਪ੍ਰੋਪਰ ਤੌਰ 'ਤੇ ਕਰਨਾ ਜੀ ਹੈ ਨਾ, ਵਧੀਆ ਦੇਖਭਾਲ ਕਰਕੇ ਕਰਨਾ, ਇਹਨੇ ਬਿਮਾਰੀ ਬਹੁਤ ਆਉਂਦੀ ਹੈ ਜੀ, ਉਹਦੇ ਲਈ ਤਾਂ ਵਧੀਆ ਹੈਗਾ ਜੀ।
ਹੂੰ ਹੂੰ ਹੂੰ
ਜਿਹਨੇ ਮੰਨ ਲਓ ਵੀ ਇੱਕ ਵਾਰੀ ਆਪਾਂ ਗੇੜਾ ਦੇ ਤਾ ਜੇ ਮੁੜ ਕੇ ਗੇੜਾ ਹੀ ਨਾ ਮਾਰਿਆ ਜੀ, ਪਰ ਉਹਦੇ ਲਈ ਨੁਕਸਾਨ ਵੀ ਬਹੁਤ ਆ ਜੀ।
ਹੂੰ ਹੂੰ
ਅਤੇ ਮੰਨ ਲਓ ਇਹ ਬੀਟਲ ਆਪਣੇ ਕੋਲੇ ਨਸਲ, ਇਹ ਆਪਣੇ ਪੰਜਾਬ ਦੇ ਵਿੱਚ ਬਹੁਤ ਪਾਈ ਜਾਂਦੀ ਹੈ ਜੀ, ਅਤੇ ਮਹਿੰਗੇ ਵੀ ਹੈ ਜੀ।
ਹੂੰ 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 ਇਹ ਸਿੱਖਿਆ ਵੀ ਤੁਸੀਂ ਕਿੱਥੇ ਤੋਂ ਸਿੱਖਿਆ ਲਈ ਸੀ, ਸਿੱਖ ਕੇ ਫਿਰ ਸ਼ੁਰੂ ਕੀਤਾ ਜਾਂ ਕਿਵੇਂ?
ਹਾਂਜੀ, ਮੈਂ ਟ੍ਰੇਨਿੰਗ ਕਰੀ ਸੀਗੀ ਬਠਿੰਡੇ ਸੈਂਟਰ ਦੇ ਵਿੱਚ ਜੀ।
ਹੂੰ ਬਠਿੰਡੇ ਸੈਂਟਰ ਟ੍ਰੇਨਿੰਗ।
ਹਾਂਜੀ ਹਾਂਜੀ, ਸਰਟੀਫਿਕੇਟ ਹੈਗਾ ਜੀ।
ਪਹਿਲਾਂ ਕਿੰਨੇ ਤੋਂ ਸ਼ੁਰੂਆਤ ਜਿਹੜੀ ਉਹ ਕਿੰਨੇ ਤੋਂ ਕਰੀ ਸੀ?
ਇਹ ਆਪਾਂ ਪੰਜ ਜਾਨਵਰਾਂ ਤੋਂ ਕਰੀ ਸੀ ਜੀ।
ਹੂੰ
ਉਦੋਂ ਮੰਨ ਲਓ ਛੋਟੇ ਲਿਆਂਦੇ ਸੀ ਪੰਜ ਜੀ।
ਅੱਛਾ, ਪੰਜ ਛ ਪੰਜ ਛ
ਹਾਂਜੀ, ਪੰਜ ਛੋਟੇ ਨਗ ਹੀ ਲਿਆਂਦੇ ਸੀ ਆਪਾਂ, ਮੰਨ ਲਓ 8 ਮਹੀਨਿਆਂ ਦਾ ਕੋਈ 9 ਮਹੀਨਿਆਂ ਦਾ ਸੀਗਾ ਜੀ।
ਹੂੰ
ਫਿਰ ਆਪਾਂ ਆਪਦੇ ਕੋਲੇ ਲਿਆ ਕੇ ਇਹਨਾਂ ਨੂੰ ਕ੍ਰੋਸ ਕਰਾਇਆ ਜੀ, ਮੇਰੇ ਕੋਲ ਹੀ ਸੂਈਆਂ ਜੀ ਸਾਰੀਆਂ।
ਹੂੰ ਹੂੰ ਤੁਹਾਡੇ ਕੋਲ ਫਿਰ ਕੀ ਖਾਦ ਖੁਰਾਕ ਕਿਸ ਤਰ੍ਹਾਂ ਦੀ ਰਹਿੰਦੀ ਹੈ, ਕੀ ਰਹਿੰਦਾ ਪੂਰੇ ਦਿਨ ਦਾ ਇਹਨਾਂ ਦਾ?
ਹਾਂਜੀ। ਖਾਦ ਖੁਰਾਕ ਜੀ ਮੰਨ ਲਓ ਗਰਮੀ ਦੇ ਵਿੱਚ ਤਾਂ ਮੂੰਗੀ ਦਾ ਨੀਰਾ ਹੋ ਜਾਂਦਾ ਜੀ, ਸਿਆਲਾਂ ਦੇ ਵਿੱਚ ਗਵਾਰੇ ਦਾ ਜਾਂ ਮੂੰਗਫਲੀ ਦਾ ਜੀ ਨੀਰਾ, ਉਹ ਆਪਾਂ ਰਾਜਸਥਾਨ ਚੋਂ ਮੰਗਾਉਣੇ ਆ ਜੀ ਸਪੈਸ਼ਲ।
ਹੂੰ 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 ਅੱਛਾ, ਰਾਜਸਥਾਨ ਦੇ।
ਹਾਂਜੀ, ਕਿਉਂਕਿ ਆਪਣੇ ਇੱਥੇ ਰੇਹਾਂ ਸਪਰੇਹਾਂ ਵਾਲਾ ਹੁੰਦਾ ਜੀ, ਉੱਧਰ ਬਿਨਾਂ ਉਹ ਤੋਂ ਹੁੰਦਾ ਜੀ।
ਹੂੰ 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 ਅੱਛਾ, ਪਰ ਜਿਵੇਂ ਹੁਣ ਉੱਪਰ ਤਾਂ ਜਗ੍ਹਾ ਕਿਉਂਕਿ ਲਿਮਿਟਡ ਆ, ਫਿਰ ਇਸ ਬਾਰੇ ਹੁਣ ਕੀ ਸੋਚਿਆ, ਉੱਪਰ ਕਿੰਨੀਆਂ ਕਿੰਨੀਆਂ ਇੱਥੇ ਰੱਖੀਆਂ ਜਾ ਸਕਦੀਆਂ ਨੇ?
ਮੇਰੇ ਕੋਲ ਤਾਂ 15-16 ਨਗ ਹੈਗੇ ਸੀਗੇ ਜੀ।
ਅੱਛਾ।
ਇੱਕ ਤਾਂ ਤੁੰਗ ਵਾਲੀ ਮੰਡੀ ਦੀ ਵੇਚ ਕੇ ਆਇਆ ਦੋ ਤਾਂ ਜੀ ਵੀਰਵਾਰ ਨੂੰ, ਤੇ ਬਾਕੀ ਦੋ ਇੱਥੇ ਘਰਾਂ 'ਚ ਸੀ ਆਪਣੇ, ਉਹਨਾਂ ਨੂੰ ਦੇ ਦਿੱਤੀਆਂ ਸੀਗੀਆਂ ਜੀ ਪਿੰਡ ਹੀ।
ਹਾਂ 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 ਹੂੰ। ਅੱਛਾ।
ਬਾਕੀ ਵੇਚ ਵੀ ਦਿੰਦੇ ਹੁੰਦੇ ਆਪਾਂ ਜੋ ਜ਼ਿਆਦਾ ਲੱਗੇ।
ਹੂੰ। ਅੱਛਾ, ਇੱਕ ਦੱਸਿਓ, ਜਿਵੇਂ ਛੋਟੇ ਕਿਸਾਨ ਦੇ ਲਈ ਸਹਾਇਕ ਧੰਦੇ ਦੇ ਤੌਰ ਤੇ ਜਿਵੇਂ ਜਿਵੇਂ ਤੁਸੀਂ ਸਿੱਖ ਕੇ ਕੀਤਾ, ਜਿਵੇਂ ਦੋ ਤਿੰਨ ਵੇਚ ਤੇ ਬਈ ਸ਼ੁਰੂ ਕਰਨ ਦੇ ਲਈ ਮਤਲਬ ਕਿੰਨਾ ਕੁ ਜਿਹੜਾ ਹੈਗਾ ਸਰਮਾਇਆ ਚਾਹੀਦਾ, ਕਿੰਨੇ ਕੁ ਸਰਮਾਏ ਦੇ ਨਾਲ ਸ਼ੁਰੂ ਹੁੰਦਾ, ਤੇ ਇੱਕ ਬੱਕਰੀ ਦੀ ਜੇਕਰ ਉਹਦੀ ਖਾਦ ਖੁਰਾਕ ਉਸ ਤੋਂ ਬਾਅਦ ਵੇਚਣ ਤੱਕ ਦਾ ਸੋਚਿਆ ਜਾਵੇ ਤਾਂ ਕਿੰਨੇ ਕੁ ਇੱਕ ਬੱਕਰੀ ਛੱਡ ਜਾਂਦੀ ਹੈ?
ਮੰਨ ਲਓ ਇੱਕ ਬੱਕਰੀ ਮਹੀਨੇ ਦਾ 10,000 ਰੁਪਈਆ ਛੱਡਦੀ ਹੈ ਜੇ ਆਪਾਂ ਬੱਚੇ ਵੇਚਦੇ ਆ ਉਹਦੇ ਗਾਹਾਂ 6 ਮਹੀਨੇ ਤਿਆਰ ਕਰਕੇ ਆਪਦਾ ਖਰਚਾ ਕੱਢ ਕੇ ਜੀ।
ਠੀਕ ਹੈ। ਆਪਦਾ ਖਰਚਾ।
ਹਾਂਜੀ, ਮੰਨ ਲਓ 5-7 ਬੱਕਰੀਆਂ ਦੀ ਲੱਖ ਕੁ ਰੁਪਈਆ ਕਮਾਈ ਹੈਗੀ ਹੈ ਜੀ ਸਾਲ ਦੀ।
ਪੰਜ ਸੱਤ ਬੱਕਰੀਆਂ ਜੇ ਸਹੀ ਢੰਗ ਤਰੀਕੇ ਨਾਲ।
ਹਾਂਜੀ ਹਾਂਜੀ ਹਾਂਜੀ, ਆਪਦਾ ਖਰਚਾ ਕੱਢ ਕੇ ਜੀ।
ਹੋਰ ਦੇਖਭਾਲ ਕਿਵੇਂ ਦੀ ਹੈ? ਜਿਵੇਂ ਤੁਸੀਂ ਗਰਮੀ ਦੀ ਗੱਲ ਕਰੀਏ ਕਿ ਗਰਮੀ ਦਾ ਮੌਸਮ ਜਦੋਂ ਮੈਂ ਸ਼ੁਰੂਆਤ ਦੇ ਵਿੱਚ ਲਿਆ ਸੀ ਤਾਂ ਉਦੋਂ ਬੜੀ ਦਿੱਕਤ, ਬੜੀ ਪ੍ਰੋਬਲਮ ਹੋਈ ਸੀ। ਹੋਰ ਕਿਸ ਤਰ੍ਹਾਂ ਦੀਆਂ ਜਿਹੜੀਆਂ ਉਹ ਫਿਰ ਸਾਂਭ ਸੰਭਾਲ ਸਿਆਲਾਂ ਦੀ ਗੱਲ ਕਰੀਏ ਜਾਂ ਫਿਰ ਗਰਮੀਆਂ ਦੀ ਕਿਸ ਤਰ੍ਹਾਂ ਦੀ ਹੈ?
ਇਹ ਗਰਮੀ ਤਾਂ ਬਹੁਤ ਘੱਟ ਮੰਨਦੀ ਹੈ ਜੀ ਬੱਕਰੀ, ਠੰਡ ਜ਼ਿਆਦਾ ਮੰਨਦੀ ਹੈ, ਜਾਂ ਮੀਂਹ ਪੈ ਜੇ, ਮੀਂਹ ਦਾ ਬਹੁਤ ਪ੍ਰੋਬਲਮ ਹੁੰਦੀ, ਬਿਮਾਰ ਹੋ ਜਾਂਦੀ ਹੈ ਜੀ।
ਹੂੰ। ਅੱਛਾ। ਹੂੰ
ਸਿਆਲਾਂ ਦੇ ਵਿੱਚ ਆਪਾਂ ਇਹਨਾਂ ਨੂੰ ਅੰਦਰ ਰੱਖੀਦਾ ਜੀ, ਪ੍ਰੋਪਰ ਗੇਟ ਵਗੈਰਾ ਲਾ ਕੇ, ਜਦੋਂ ਧੁੱਪ ਨਿਕਲਦੀ ਹੈ ਉਦੋਂ ਹੀ ਬਾਹਰ ਕੱਢਦੇ ਹਾਂ ਜੀ।
ਹੂੰ ਹੂੰ ਹੂੰ
ਗਰਮੀ ਦੇ ਵਿੱਚ ਅੰਦਰ ਪੱਖੇ ਛੱਡ ਦਿੰਦੇ ਹਾਂ, ਜੋ ਜ਼ਿਆਦਾ ਗਰਮੀ ਲੱਗੇ ਆਪਦੇ ਆਪ ਹੀ ਅੰਦਰ ਚਲੀਆਂ ਜਾਂਦੀਆਂ ਜੀ, ਅਤੇ ਨਹੀਂ ਬਾਹਰ ਖੁੱਲ੍ਹੇ 'ਚ ਫਿਰਦੀਆਂ ਰਹਿੰਦੀਆਂ।
ਹੂੰ ਹੂੰ। ਇਹ ਫਿਰ ਜਿਵੇਂ ਹੁਣ ਤੁਸੀਂ ਡਿਜ਼ਾਈਨ ਕੀਤਾ ਆਪਣਾ ਫਾਰਮ, ਉੱਪਰ ਛੋਟਾ ਜਿਹਾ ਫਾਰਮ ਡਿਜ਼ਾਈਨ ਕੀਤਾ, ਹਾਲਾਂਕਿ ਬੜਾ ਖੂਬਸੂਰਤ ਆ, ਇਹਦੀ ਫਿਰ ਟ੍ਰੇਨਿੰਗ ਸੀ ਜਾਂ ਇਹ ਫਿਰ ਉਦਾਂ ਹੀ ਡਿਜ਼ਾਈਨ ਤੁਸੀਂ ਕੀਤਾ, ਕਿੱਦਾਂ?
ਨਹੀਂ, ਇਹ ਤਾਂ ਆਪਣੇ ਦਿਮਾਗ ਤੋਂ ਹੀ ਸੋਚਿਆ ਜੀ।
ਅੱਛਾ।
ਹਾਂਜੀ, ਕਿਹੜਾ ਸਾਰਾ ਖੁੱਲ੍ਹਾ ਹੀ ਸੀਗਾ ਜੀ, ਆਹ ਵੀ ਆਪਾਂ ਬਾਅਦ 'ਚ ਉਹ ਕਰਿਆ ਜੀ।
ਹੂੰ
ਜਦੋਂ ਮੀਂਹ ਆਉਂਦਾ ਤਾਂ ਇਹਦੇ ਵਿੱਚ ਭੱਜ ਕੇ ਵੜ ਜਾਂਦੀਆਂ ਜਿਵੇਂ ਮੇਮਣੇ ਆ ਛੋਟੇ ਜੀ, ਉਹਨਾਂ ਨੂੰ ਇੱਧਰ ਕਰ ਦਿੰਦੇ ਜੀ ਆਪਾਂ ਜਦੋਂ ਬੱਕਰੀ ਸੂੰਦੀ ਹੈ ਜੀ।
ਹੂੰ। ਅੱਛਾ, ਇਹਦੇ ਇਹਦੇ ਵਿੱਚ ਮੇਮਣੇ ਹੁੰਦੇ ਛੋਟੇ? ਹਾਂ।
ਹਾਂਜੀ, ਜਦੋਂ ਬੱਕਰੀ ਸੂੰਦੀ ਹੈਗੀ ਉਦੋਂ ਇਹ 'ਚ ਰੱਖਦੇ ਆ 2-4 ਦਿਨ ਮੇਮਣਿਆਂ ਨੂੰ ਜੀ ਅੱਡ।
ਹੂੰ ਹੂੰ ਹੂੰ। ਤੇ ਇਹ ਕਿਵੇਂ ਸੋਚਿਆ ਵੀ ਹੁਣ ਜਿਵੇਂ ਇੱਥੇ ਦੇਖ ਰਹੇ ਵੀ ਕਾਨਿਆਂ ਦੀ ਛੱਤ, ਇੱਧਰ ਵੀ ਕਾਨੇ, ਇੱਧਰ ਵੀ ਸਾਰੇ ਕਾਨਿਆਂ ਵਾਲੀ ਹੈ, ਇਹ ਕਿਉਂ?
ਕਾਨੇ ਹੀ ਹੈ ਸਾਰੇ। ਹਾਂਜੀ, ਇਹ ਗਰਮੀ ਦੇ ਵਿੱਚ ਠੰਡੀ ਰਹਿੰਦੀ ਹੈ ਜੀ, ਸਿਆਲਾਂ ਦੇ ਵਿੱਚ ਨਿੱਘੀ ਰਹਿੰਦੀ ਹੈ ਜੀ।
ਹਾਂ। ਅੱਛਾ, ਸਿਆਲਾਂ ਦੇ ਵਿੱਚ ਨਿੱਘੇ ਹੁੰਦੇ ਉਹ ਸਾਰੇ ਤਾਂ।
ਹਾਂਜੀ, ਗਰਮੀ ਦੇ ਵਿੱਚ ਠੰਡੀ ਹੈ। ਹਾਂਜੀ,
ਹੂੰ। ਅੱਛਾ, ਇੱਕ ਤਾਂ ਇਹ ਜਿਵੇਂ ਵੇਚ ਵਟਾਂਦਰਾ ਇਹਦਾ ਹੁੰਦਾ, ਤੇ ਫਿਰ ਜਿਹੜਾ ਇਹਦਾ ਦੁੱਧ ਵਗੈਰਾ ਦਾ ਉਹਦਾ ਵੀ ਕੁਝ ਸੀਨ ਕਰਦੇ ਹੋ ਤੁਸੀਂ?
ਦੁੱਧ ਦਾ ਮੰਨ ਲਓ ਆਪਾਂ ਮਿਲਕ ਦੀ ਕੰਮ ਕਰਦੇ ਹਾਂ ਜ਼ਿਆਦਾ, ਆਪਾਂ ਮੇਮਣਿਆਂ ਨੂੰ ਨਹੀਂ ਪਿਆਉਂਦੇ ਹੈਗੇ ਜੀ।
ਓਕੇ। ਅੱਛਾ।
ਸਾਰੇ ਬੱਕਰੀਆਂ ਦੀ ਮਿਲਕਿੰਗ ਕਰਕੇ ਹੀ ਚੋ ਕੇ ਮੇਮਣਿਆਂ ਨੂੰ ਨਿੱਪਲ ਰਾਹੀਂ ਦੁੱਧ ਪਿਆਉਂਦੇ ਆ ਜੀ।
ਹੂੰ। ਓਕੇ।
ਹਾਂਜੀ,
ਤੇ ਫਿਰ ਇਹਦੀ ਦੁੱਧ ਵੀ ਸੇਲ ਪਰਚੇਜ਼ ਕਰ,
ਦੁੱਧ ਸੇਲ ਹਾਂਜੀ ਕਰਦੇ ਹਾਂ, ਡੇਅਰੀ ਦੇ ਉੱਤੇ ਪਾਉਣੇ ਆ ਜੀ।
ਪਰ ਇਹ ਕੀ ਕੀ ਰੇਟ ਨੂੰ ਬਾਈ ਪੈ ਜਾਂਦਾ ਆ?
ਹਾਂਜੀ, ਇਹ ਮੰਨ ਲਓ ਆਪਣੇ ਆਮ ਇੱਥੇ ਪਿੰਡਾਂ 'ਚ ਡੇਅਰੀਆਂ ਦਾ ਫੈਟ ਦੇ ਹਿਸਾਬ ਦੀ ਰੱਖਦੇ ਜੀ, 50-55 ਰੁਪਏ ਪੈ ਜਾਂਦਾ ਜੀ।
50-55 ਪੈ ਜਾਂਦਾ।
ਹਾਂਜੀ,
ਕਿੰਨਾ ਇੱਕ ਬੱਕਰੀ ਥੱਲੋਂ ਕਿੰਨਾ ਉਤਰਦਾ ਹੈ, ਕੋਈ ਆਈਡੀਆ?
ਬੱਕਰੀ ਥੱਲੋਂ ਕਹਿਣ ਨੂੰ ਤਾਂ ਕੋਈ ਕਿੰਨਾ ਮਰਜ਼ੀ ਕਹੀ ਜਾਵੇ ਜੀ, ਹੈ ਨਾ, 3-4 ਲੀਟਰ ਦੁੱਧ ਦੇ ਦਿੰਦੀ ਹੈ ਬੱਕਰੀ ਇੱਕ ਜੀ।
ਹਾਂ, ਦੇ ਜਾਂਦੀ।
ਹਾਂਜੀ, ਵਧੀਆ ਸੇਵਾ ਨਾ।
ਹੂੰ ਹੂੰ। ਅੱਛਾ, ਇਹ ਨਸਲ ਇਹ ਵੀ ਆ, ਹੋਰ ਵੀ ਨਹੀਂ ਸੋਚਿਆ ਜਿਵੇਂ ਕਈ ਵਾਰੀ ਕੋਈ ਪਹਾੜੀ ਲਈ ਫਿਰਦੇ ਹੁੰਦੇ ਆ, ਉਹ ਛੋਟੇ ਛੋਟੇ ਕੰਨਾਂ ਜਿਹੀਆਂ ਵਾਲੀਆਂ ਹੁੰਦੀਆਂ ਵੀ ਉਹ ਇਸ ਵਿੱਚ ਅੱਗੇ?
ਆਪਣੇ ਉਹ ਬਰਬਰੀ ਕਹਿੰਦੇ ਜੀ ਉਹਨਾਂ ਨੂੰ, ਆਪਾਂ ਛੋਟੇ ਛੋਟੇ ਕੰਨਾਂ ਵਾਲੇ ਹੁੰਦੇ ਆ, ਉਹਨਾਂ ਦਾ ਮੰਨ ਲਓ ਰੇਟ ਘੱਟ ਹੈ ਜੀ।
ਹਾਂ ਹਾਂ। ਓਕੇ।
ਮੇਮਣੀ ਵੀ ਉਹ ਜ਼ਿਆਦਾ ਦਿੰਦੀਆਂ ਤਿੰਨ ਤਿੰਨ, ਤਾਂ ਉਹ ਮੇਮਣੀ ਪਾਲਦੀਆਂ ਇਕੱਲੀਆਂ ਜੀ, ਵੀ ਦੁੱਧ ਘੱਟ ਹੁੰਦਾ ਉਹਨਾਂ ਥੱਲੇ ਜੀ, ਇੱਕ ਰੇਟ ਘੱਟ ਉਹਨਾਂ ਦਾ ਜੀ।
ਹੂੰ। ਅੱਛਾ। ਹੂੰ। ਰੇਟ ਘੱਟ।
ਹਾਂਜੀ,
ਅੱਛਾ, ਇਹਦੇ ਬਾਰੇ ਹੁਣ ਕੀ ਤੁਹਾਡੇ ਦਿਮਾਗ ਦੇ ਵਿੱਚ ਫਿਊਚਰ ਪਲਾਨ ਦੇ ਵਿੱਚ ਇਹ ਇਸ ਬਾਰੇ ਆਪਣੇ ਖਾਸ ਕਰ ਤੁਹਾਡੇ ਫਾਰਮ ਬਾਰੇ ਕੀ ਹੈ?
ਫਾਰਮ ਦਾ ਤਾਂ ਇਹ ਜੀ, ਆਪਾਂ ਹੁਣ ਨਾਲ ਨਾਲ ਮੰਨ ਲਓ ਉੱਥੇ ਗਾਵਾਂ ਦਾ ਫਾਰਮ ਪਾਇਆ ਜੀ ਭੂੰਦੜ, ਵੀ ਹੌਲੀ ਹੌਲੀ ਮੇਰਾ ਇਹੀ ਪਲਾਨ ਹੈ ਜੀ ਵੀ ਨਾਲ ਹੀ ਉੱਥੇ ਸ਼ਿਫਟ ਕਰਕੇ ਇਹਨਾਂ ਨੂੰ ਤੇ ਅੱਗੇ ਵਧਾਉਣਾ ਜੀ।
ਹੂੰ ਹੂੰ ਅੱਗੇ ਵਧਾਉਣਾ।
ਹਾਂਜੀ।
ਅੱਛਾ, ਜਿਹੜੇ ਹੁਣ ਜਿਵੇਂ ਤੁਸੀਂ ਕਿਹਾ ਵੀ ਪਿੰਡ ਦੇ ਵਿੱਚ ਕੁਝ ਟਿੱਚਰਾਂ ਵੀ ਸੁਣਨ ਨੂੰ ਮਿਲੀਆਂ, ਜਦੋਂ ਉਦੋਂ ਸੁਣਨ ਨੂੰ ਮਿਲੀਆਂ, ਹੁਣ ਕੀ ਕਹਿੰਦੇ ਨੇ ਫਿਰ ਉਹ?
ਨਹੀਂ, ਹੁਣ ਤਾਂ ਕੋਈ ਪੁੱਛਦਾ ਵੀ ਹੈ ਜੀ ਵੀ ਅਸੀਂ ਵੀ ਲੈ ਕੇ ਆਉਣੀਆਂ ਜੀ, ਵੀ ਦੱਸ ਦਿਓ ਵੀ ਕਿਵੇਂ ਤੁਸੀਂ ਸਟਾਰਟ ਕਰਿਆ, ਕਿਵੇਂ ਪ੍ਰੋਸੈਸ ਹੈ ਇਹਦਾ।
ਅੱਛਾ। ਹਾਂ ਹਾਂ। ਤੇ ਉਦੋਂ ਆਪਦੇ ਆਪ ਨੂੰ ਹੁੰਦਾ ਵੀ ਹਾਂ ਯਾਰ ਠੀਕ ਆ, ਕਿਸੇ ਚੰਗੇ ਕੰਮ ਵੱਲ ਆ।
ਹਾਂਜੀ। ਹਾਂਜੀ ਹਾਂਜੀ। ਬਾਕੀ ਪਹਿਲਾਂ ਤੋਂ ਹੀ ਆਪਾਂ ਤਾਂ ਜੀ ਜਦੋਂ ਛੋਟੇ ਹੁੰਦੇ ਸੀ ਉਦੋਂ ਪਹਿਲਾਂ ਡੈਰੀ 'ਤੇ ਲੱਗੇ ਰਹੇ ਹਾਂ ਜੀ ਇੱਥੇ, ਸ਼ੁਰੂ ਤੋਂ ਹੀ ਆਪਾਂ ਦਾ ਕੰਮ 'ਚ ਹੀ ਆ ਜੀ।
ਹੂੰ। ਬਈ ਉਹ ਧੌਣ ਚ ਕਿੱਲਾ ਜਿਹਾ ਨਹੀਂ ਰੱਖਿਆ।
ਹਾਂਜੀ ਹਾਂਜੀ।
ਮਤਲਬ ਜਦੋਂ ਪੁੱਤਰ ਨੇ ਇਹ ਗੱਲ ਕਹਿਤੀ ਵੀ ਬੱਕਰੀਆਂ ਲੈ ਕੇ ਆਉਣੀਆਂ, ਅਕਸਰ ਇਹ ਹੁੰਦਾ ਮਾਪਿਆਂ ਨੂੰ ਤਾਂ ਵੀ ਯਾਰ ਇਹ ਕਿਹੜੇ ਕੰਮਾਂ ਦੇ ਵਿੱਚ ਪੈ ਗਿਆ, ਤੁਹਾਨੂੰ ਨਹੀਂ ਲੱਗਿਆ ਵੀ ਯਾਰ ਆਹ ਕੈਸੇ ਕੰਮਾਂ 'ਚ ਆਪਾਂ ਨਹੀਂ ਬੱਕਰੀਆਂ ਬੁੱਕਰੀਆਂ ਪਾਲਦੇ?
ਨਹੀਂ ਜੀ, ਐਂ ਪਹਿਲਾਂ ਮੈਨੂੰ ਕਹਿੰਦਾ ਇੱਕ ਬੱਕਰੀ ਲੈ ਕੇ ਆਉਣੀ ਹੈ।
ਅੱਛਾ।
ਮੈਂ ਕਿਹਾ ਵੀ ਇੱਕ ਲਿਆਏਗਾ ਫਿਰ 50 ਦਾ ਪੰਜ ਚਾਰ ਲਿਆ।
ਅੱਛਾ।
ਕਿਉਂ ਜੀ, ਮੈਂ ਬੈਨ ਦਾ ਕੰਮ ਆਪਣੇ ਕੋਲੇ ਬੈਨਾਂ ਨਹੀਂ, ਮੈਂ ਤਾਂ ਸਕੂਲ ਹੀ 'ਚ ਆ, ਹੁਣ ਰਿਸ਼ਤੇ ਜੇ ਕਰਾਉਣ ਲੱਗ ਗਏ, ਹੁਣ ਇੱਧਰ ਹੁੰਦਾ ਉਹ ਠੇਕੇ 'ਤੇ ਲਾਈਆਂ ਹੋਈਆਂ ਬੱਸਾਂ।
ਹੂੰ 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 ਹੂੰ। ਤਾਂ ਕਿਵੇਂ ਆ ਜੇ ਧੰਦੇ ਦੀ ਤੌਰ ਤੇ ਗੱਲ ਕਰੀਏ ਵੀ ਸਹਾਇਕ ਧੰਦੇ ਤੌਰ ਤੇ ਜੇ ਕਿਸੇ ਛੋਟੇ ਕਿਸਾਨ ਨੇ ਕਰਨਾ ਕਿਸ ਤਰ੍ਹਾਂ ਦਾ?
ਨਹੀਂ, ਪੂਰਾ ਵਧੀਆ ਜੀ, ਜਦੋਂ ਵੀ ਲੋੜ ਆ ਉਦੋਂ ਹੀ ਵੇਚ ਸਕਦੇ ਹਾਂ ਆਪਾਂ।
ਹਾਂ।
ਅੱਜ ਆਪਾਂ ਨੂੰ 10-20 ਹਜ਼ਾਰ ਰੁਪਏ ਦੀ ਲੋੜ ਆ, ਇੱਕ ਨਗ ਲਿਜਾਓ, ਵੇਚੋ, ਆਪਦੀ ਕਬੀਲਦਾਰੀ ਸੈੱਟ ਕਰੋ।
ਕਬੀਲਦਾਰੀ ਚਲੋ, ਨਾਲੇ ਇਹ ਆ ਨਾ ਵੀ ਇਹ ਤਾਂ ਮਤਲਬ ਇਹ ਕਹਿ ਸਕਦੇ ਵੀ ਤੁਰਦੇ ਫਿਰਦੇ ਪੈਸੇ ਆ।
ਹਾਂਜੀ, ਕਦੋਂ ਮਰਜ਼ੀ ਵੇਚ ਲਓ।
ਹਾਂ
ਛੋਟਾ ਬੱਚਾ ਵੀ ਕਿਵੇਂ ਹੁਣ ਉਹ ਆਪਣੇ ਮੇਮਣੇ ਆ ਛੋਟੇ, 2-2 ਮਹੀਨੇ ਦੇ, ਅੱਜ 15-15 ਹਜ਼ਾਰ ਰੁਪਏ ਦੀਆਂ ਪੱਠਾਂ।
ਹਾਂ। ਪੱਠਾਂ ਹੈਗੀਆਂ।
ਹਾਂ।
ਤੇ ਫਿਰ ਜਦੋਂ ਇਹ ਦੋਹਾਂ ਦੀ ਸੋਚ ਸੀ ਜਾਂ ਇਹਨੇ ਆਈਡੀਆ ਦਿੱਤਾ ਸੀ ਕਿ ਹਾਂ?
ਇਹ ਨਹੀਂ ਆ ਮੂਵੀ ਮਾਵੀ ਦੇਖ ਕੇ ਕਹਿੰਦਾ ਇੱਕ ਲੈ ਕੇ ਆਉਣੀ ਆ। ਮੈਂ ਕਿਹਾ ਫਿਰ ਇੱਕ ਨਹੀਂ, ਪੰਜ ਚਾਰ ਲਿਆ।
ਹਾਂ। ਨਹੀਂ, ਛੱਤ ਦੀ ਗੱਲ ਮੈਂ ਕਰਦਾ ਵੀ ਛੱਤ ਤੇ।
ਨਹੀਂ, ਸੱਤ ਤਾਂ ਜੀ ਪਹਿਲਾਂ ਉਹ ਦਰਵਾਜ਼ੇ 'ਚ ਰੱਖੀਆਂ ਸੀਗੀਆਂ ਆਪਾਂ, ਉੱਥੇ ਗਰਮੀ ਜੀ ਮੰਨਦੀਆਂ, ਕਹਿੰਦਾ ਕੋਠੇ 'ਤੇ ਚੜਾ ਕੇ ਦੇਖ ਲਈਏ, ਕੋਠੇ 'ਤੇ ਸੌਖੀਆਂ ਰਹੀਆਂ।
ਹਾਂ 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 ਹਾਂ
ਫਿਰ ਮੈਂ ਕਿਹਾ ਚੱਲ ਆਹ ਸ਼ੈੱਡ, ਪਹਿਲਾਂ ਆਹ ਇਕੱਲਾ ਕਮਰਾ ਪਾਇਆ ਸੀਗਾ, ਫਿਰ ਆਹ ਅਸੀਂ ਆਪ ਹੀ ਪਾ ਲੈਂਦੇ ਹਾਂ ਅਸੀਂ, ਮਿਸਤਰੀ ਨੂੰ ਵੀ ਨਹੀਂ ਸੱਦਦੇ।
ਹਾਂ। ਅੱਛਾ, ਆਪ ਹੀ ਕਰ। ਅੱਛਾ ਭਿੰਦਰ ਬਾਈ, ਇੱਕ ਹੈ ਹੋਰ ਮੈਨੂੰ ਤਾਂ ਮੈਂ ਨਹੀਂ ਸ਼ਾਇਦ ਦੇਖਿਆ ਕਿਤੇ ਛੱਤ ਤੇ ਹੋਰ ਵੀ ਕਿਸੇ ਦਾ ਫਾਰਮ ਫੁਰਮ ਪਾਇਆ ਹੋਇਆ ਹੈ।
ਨਹੀਂ, ਅਸੀਂ ਤਾਂ ਦੇਖਿਆ ਨਹੀਂ ਜੀ।
ਅੱਛਾ, ਪਹਿਲਾਂ ਹੀ ਤੁਹਾਡਾ।
ਹਾਂਜੀ।
ਇਹ ਵੀ ਲੋਕ ਤੁਹਾਨੂੰ ਕਹਿੰਦੇ ਵੀ ਯਾਰ ਤੇਰਾ ਆਈਡੀਆ ਘੈਂਟ ਆ।
ਹਾਂਜੀ ਹਾਂਜੀ, ਕਹਿੰਦੇ ਆ ਜੀ।
ਹਾਂ।
ਬਾਕੀ ਜੋ ਵੀ ਬਾਈ ਵਰਗੇ ਆਪਣੇ ਪਹਿਲਾਂ ਉਹ ਆਏ ਸੀਗੇ ਚੈਨਲ ਵਾਲੇ ਪ੍ਰੇਮੇ ਸ਼ੇਲ, ਉਹ ਵੀ ਕਹਿੰਦੇ ਵੀ ਸਾਥੋਂ ਹੀ ਪੁੱਛਦੇ ਆ ਜੀ ਹੁਣ ਵੀ ਕਿਵੇਂ ਕਰਿਆ।
ਹੂੰ ਹੂੰ। ਹਾਂ ਵੀ ਉਹ ਛੱਤ।
ਹਾਂਜੀ।
ਅੱਛਾ, ਤੁਹਾਡੇ ਨਾਲ ਰਾਬਤਾ ਕਰਨਾ ਚਾਹੁੰਦਾ, ਕੋਈ ਸੰਪਰਕ ਨੰਬਰ ਤੁਹਾਡਾ ਕੀ ਹੈ, ਜਾਂ ਤੁਹਾਡੇ ਕੋਲੇ ਆ ਕੇ ਕੋਈ ਪੁੱਛਣਾ ਚਾਹੁੰਦਾ, ਕਿਉਂਕਿ ਇੱਕ ਤਾਂ ਐਡਰੈਸ ਦੱਸ ਦਿਓ ਪਿੰਡ ਦਾ ਤੇ ਸੰਪਰਕ ਨੰਬਰ।
ਹਾਂਜੀ, ਪਿੰਡ ਮੇਰਾ ਮੰਡੀ ਕਲਾਂ ਜੀ, ਜ਼ਿਲ੍ਹਾ ਬਠਿੰਡਾ, ਅਤੇ ਮੋਬਾਇਲ ਨੰਬਰ ਹੈਗਾ 99659 00093।
ਜੀ। ਹੂੰ ਹੂੰ। 93। ਅੱਛਾ, ਇੱਕ ਹੋਰ ਦੱਸ ਦਿਓ, ਮੈਨੂੰ ਲੱਗਦਾ ਇਹ ਤਾਂ ਸ਼ਾਇਦ ਇਹ ਵੀ ਨਹੀਂ, ਜਿਵੇਂ ਤੁਸੀਂ ਵੀ ਨਾਲ ਨੌਕਰੀ ਕਰਦੇ ਹੋ, ਤੁਹਾਡੇ ਫਾਦਰ ਸਾਹਿਬ ਵੀ ਹਾਲਾਂਕਿ ਪਹਿਲਾਂ ਕੰਮ ਕਰਦੇ ਸੀ, ਵੀ ਜੇਕਰ ਕੋਈ ਬੰਦਾ ਇਨਸਾਨ ਨੌਕਰੀ ਕਰਦਾ, ਚਾਹੇ ਪ੍ਰਾਈਵੇਟ ਆ ਚਾਹੇ ਸਰਕਾਰੀ ਆ, ਉਹ ਵੀ ਇਹ ਕੰਮ ਤਾਂ ਕਰ ਸਕਦਾ ਆ।
ਹਾਂਜੀ ਹਾਂਜੀ, ਕਿਉਂ 2 ਘੰਟੇ ਸੁਬਾਹ ਜੀ, 2 ਘੰਟੇ ਸ਼ਾਮ ਨੂੰ, ਇਹਨਾਂ ਦੇ ਵਿੱਚ ਧਿਆਨ ਦੇਣਾ ਪੈਂਦਾ ਜ਼ਿਆਦਾ ਅਤੇ ਕਰ ਸਕਦੇ ਆ।
ਹੂੰ
ਹੁਣ ਮੈਨੂੰ ਵੀ ਮੰਨ ਲਓ 8 ਸਾਲ ਹੋ ਗਏ ਜੋਬ ਕਰਦੇ ਨੂੰ ਪ੍ਰਾਈਵੇਟ,
ਹੂੰ ਹੂੰ। ਤੇ ਨਾਲ ਨਾਲ ਕਰ ਰਹੇ,
ਨਾਲ ਨਾਲ ਇਹਦਾ ਮੈਨੂੰ 1.5 ਕੁ ਸਾਲ ਹੋਇਆ ਜੀ।
1.5 ਸਾਲ ਨਾਲ ਨਾਲ ਕਰ। ਤੇ ਜਿਵੇਂ ਹੁਣ ਇਹਦੀ ਜਿਵੇਂ ਦਵਾਈ ਬੂਟੀ ਦਾ ਹੁੰਦਾ, ਉਹ ਵੀ ਖੁਦ ਹੀ ਕਰਦੇ ਹੋ ਜਾਂ ਟ੍ਰੇਨਿੰਗ ਦੇ ਵਿੱਚ ਸਿੱਖਦੇ ਹੋ ਜਾਂ ਉਹ ਡਾਕਟਰ ਵਗੈਰਾ ਦੇ ਹੁੰਦੇ ਰੈਸ ਨਾਲ?
ਹਾਂਜੀ। ਉਹ ਟ੍ਰੇਨਿੰਗ ਦੇ ਵਿੱਚ ਸਾਰਾ ਆਪਾਂ ਨੂੰ ਦੱਸਦੇ ਜੀ ਪ੍ਰੋਪਰ, ਅਤੇ ਮੰਨ ਲਓ ਜਿਵੇਂ ਬੁਖਾਰ ਹੋ ਗਿਆ ਇਹਨਾਂ ਨੂੰ ਜਾਂ ਮੋਕ ਵਗੈਰਾ ਲੱਗ ਗਈ ਜੀ, ਉਹਦਾ ਆਪਾਂ ਟਰੀਟਮੈਂਟ ਘਰੇ ਹੀ ਕਰ ਦਿੰਦੇ ਹਾਂ ਜੀ।
ਹੂੰ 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 ਹੂੰ
ਜੇ ਕੋਈ ਮੰਨ ਲਓ ਐਮਰਜੈਂਸੀ ਮੇਜਰ ਪ੍ਰੋਬਲਮ ਆ ਗਈ ਤਾਂ ਫਿਰ ਡਾਕਟਰ ਨੂੰ ਬੁਲਾਉਣੇ ਆ ਜੀ।
ਹੂੰ। ਆਮ ਬਿਮਾਰੀਆਂ ਕਿਹੜੀਆਂ ਨੇ ਜਿਹੜੀਆਂ ਇਹਨਾਂ ਚ ਆਉਂਦੀਆਂ ਨੇ?
ਆਮ ਬਿਮਾਰੀਆਂ ਤਾਂ ਬਸ ਇਹਨਾਂ ਨੂੰ ਮੋਕ ਵਗੈਰਾ ਹੀ ਜ਼ਿਆਦਾ ਲੱਗਦੇ ਆ ਜਾਂ ਬੁਖਾਰ ਹੁੰਦਾ ਜੀ, ਬਾਕੀ ਇਹਨਾਂ ਦੇ ਪੈਰਾਂ ਤੋਂ ਜ਼ਿਆਦਾ ਬਿਮਾਰੀ ਪੈਂਦੀ ਆ, ਪੈਰਾਂ ਤੋਂ ਜ਼ਿਆਦਾ ਸਾਫ਼ ਸਫਾਈ ਰੱਖਣੀ ਪੈਂਦੀ ਹੈ ਜੀ।
ਹਾਂ। ਹੂੰ ਹੂੰ ਜਿਵੇਂ ਜੇ ਵੱਡੀ ਫਾਰਮਿੰਗ ਤੋਂ ਮਤਲਬ ਇਹ ਨਹੀਂ ਕਿ ਜੇਕਰ ਵੱਡੀ ਫਾਰਮਿੰਗ ਜਿਵੇਂ ਕਿਸੇ ਨੇ ਕਰਨਾ ਤਾਂ ਕੋਈ ਬਹੁਤਾ ਇੱਕ ਵਾਰੀ ਕਿੱਲਾ ਬਗਲਣਾ ਪਊਗਾ ਜਾਂ 50 ਬੱਕਰੀਆਂ ਲੈਣ ਨੂੰ, ਤੁਹਾਨੂੰ ਲੱਗਦਾ ਕਿ ਇਹ ਛੋਟੇ ਤੋਂ ਸ਼ੁਰੂਆਤ ਕੀਤੀ ਜਾਵੇ ਤਾਂ ਜੋ ਇਹ ਆ ਵੀ ਘਾਟੇ ਦਾ ਜਿਹੜਾ ਹੈਗਾ ਉਹ ਘੱਟ ਹੋਵੇ, ਵੀ ਘਾਟਾ ਘੱਟ ਪਵੇ?
ਜੇ ਆਪਾਂ ਛੋਟੇ ਤੋਂ ਕਰਦੇ ਹਾਂ ਜੀ ਤਾਂ ਆਪਾਂ ਨੂੰ ਘਾਟਾ ਨਹੀਂ ਪੈਂਦਾ ਜੀ ਇਹਦੇ ਵਿੱਚ। ਜੇ ਆਪਾਂ ਵੱਡੇ ਤੋਂ ਕਰਦੇ ਹਾਂ ਨਾ ਤਾਂ ਉਹਦੇ ਵਿੱਚ ਆਪਾਂ ਨੂੰ ਪ੍ਰੋਪਰ ਦੇਖਭਾਲ ਕੀਤੀ ਜਾਵੇ ਜੀ ਉਹਨਾਂ ਦੀ, ਅਤੇ ਬਾਕੀ ਜੇ ਆਪਾਂ ਛੋਟੇ ਤੋਂ ਕਰਦੇ ਹਾਂ ਜੀ ਤਾਂ ਇਹ ਵਾਧੇ ਵੱਲ ਹੀ ਜਾਂਦਾ ਜੀ, ਘਾਟੇ ਵੱਲ ਨਹੀਂ ਜਾਂਦਾ ਹੈਗਾ।
ਹੂੰ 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 ਜੀ। ਸੋ ਬਾਈ ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਬਹੁਤ ਬਹੁਤ ਸ਼ੁਕਰਾਨਾ ਜੀ। ਸੋ ਮੇਰੇ ਨਾਲ ਭੁਪਿੰਦਰ ਵੀਰ ਹੋਰੇ ਸੀ, ਮੰਡੀ ਕਲਾਂ ਦੇ ਵਿੱਚ ਜਿਹੜਾ ਹੈਗਾ ਇਹ ਛੋਟੇ ਜਿਹੇ ਪੱਧਰ ਤੇ ਆਪਣੀ ਫਾਰਮਿੰਗ ਕਰ ਰਿਹਾ। ਮਤਲਬ ਕਹਿੰਦੇ ਹੁੰਦੇ ਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਪਰ ਵੱਡੀ ਗੱਲ ਇਹਨੂੰ ਇਹ ਬਣਦੀ ਹੈ ਕਿ ਆਪਣੇ ਢੰਗ ਤਰੀਕੇ ਦੇ ਨਾਲ ਛੱਤ ਦੇ ਉੱਪਰ ਫਾਰਮਿੰਗ ਜਿਹੜੀ ਹੈਗੀ ਕਰ ਰਿਹਾ, ਬੱਕਰੀਆਂ ਦੇ ਫਾਰਮ ਆਪਣੇ ਛੱਤ ਦੇ ਉੱਪਰ ਜਿਹੜਾ ਹੈਗਾ ਉਹ ਖੋਲ੍ਹਿਆ ਹੋਇਆ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।